ਇਲੇਕ੍ਟ੍ਰਿਕਲ ਟ੍ਰੇਡਰਸ ਐਸੋਸੀਏਸ਼ਨ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਪੰਜਾਬ ਵਪਾਰ ਮੰਡਲ ਦੇ ਸਕੱਤਰ ਬਲਬੀਰ ਭਸੀਨ ਅਤੇ ਇਲੇਕ੍ਟ੍ਰਿਕਲ ਟ੍ਰੇਡਰਸ ਐਸੋਸੀਏਸ਼ਨ ਅੰਮ੍ਰਿਤਸਰ ਦੇ ਜਨਰਲ ਸਕੱਤਰ ਅਸ਼ਵਨੀ ਕੁਮਾਰ ਸ਼ਰਮਾ ਨੇ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਅਤੇ ਉਹਨਾਂ ਸਾਰੇ ਸ਼ਹਿਰ ਵਾਸੀਆਂ ਨੂੰ ਸੁਨੇਹਾ ਦਿੱਤਾ ਕਿ ਦੀਵਾਲੀ ਖੁਸ਼ੀਆਂ ਭਰਿਆ ਤਿਓਹਾਰ ਹੈ, ਸੋ ਇਸ ਤਿਓਹਾਰ ਨੂੰ ਸਾਰਿਆਂ ਨਾਲ ਰਲ ਕੇ ਮਨਾਉਣਾ ਚਾਹੀਦਾ ਹੈ। ਅਤੇ ਉਹਨਾਂ ਕਿਹਾ ਕਿ ਇਸ ਤਿਓਹਾਰ ਨੂੰ ਜਿੱਥੇ ਅਸੀਂ ਆਪਣੇ ਪਰਿਵਾਰ ਨਾਲ ਮਨਾਉਂਦੇ ਹਾਂ, ਉੱਥੇ ਇੱਕ ਇਹ ਵੀ ਉਪਰਾਲਾ ਕਰਨਾ ਚਾਹੀਦਾ ਹੈ ਕਿ ਜਿਹੜੇ ਜ਼ਰੂਰਤਮੰਦ ਪਰਿਵਾਰ ਹਨ, ਉਹਨਾਂ ਦੇ ਨਾਲ ਮਿਲ ਕੇ ਇਸ ਤਿਓਹਾਰ ਦੀਆਂ ਖੁਸ਼ੀਆਂ ਸਾਂਝੀਆਂ ਕਰੀਏ ਅਤੇ ਜਿਹੜੇ ਛੋਟੇ ਦੁਕਾਨਦਾਰ ਹਨ, ਉਹਨਾਂ ਤੋਂ ਵੀ ਖਰੀਦਦਾਰੀ ਕਰੀਏ ਤਾਂ ਜੋ ਉਹ ਵੀ ਇਸ ਤਿਓਹਾਰ ਨੂੰ ਚੰਗੇ ਤਰੀਕੇ ਨਾਲ ਮਨਾ ਸਕਣ।
ਮੈਂ ਬਲਬੀਰ ਭਸੀਨ, ਇਲੇਕ੍ਟ੍ਰਿਕਲ ਟਰੇਡਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਤੇ ਉਹਦੇ ਨਾਲ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦਾ ਸੈਕਟਰੀ। ਜਿਹੜੀਆਂ 55 ਐਸੋਸੀਏਸ਼ਨਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਉਹ ਸਾਰਿਆਂ ਵੱਲੋਂ ਆਪਾਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ। ਤੇ ਉਹਦੇ ਨਾਲ ਹੀ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਇਹ ਸਾਰਿਆਂ ਦਾ ਸਾਂਝਾ ਤਿਉਹਾਰ ਹੈ। ਇਹਦੇ ਵਿੱਚ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ, ਤੁਹਾਨੂੰ ਪਤਾ, ਬੜੀ ਧੂਮ-ਧਾਮ ਨਾਲ ਦੀਵਾਲੀ ਮਨਾਉਂਦੇ ਨੇ। ਤੇ ਇਹਦੇ ਵਿੱਚ ਵਪਾਰੀਆਂ ਨੂੰ ਤੇ ਛੋਟੇ ਵਪਾਰੀਆਂ ਨੂੰ ਬੜੀ ਆਸ ਹੁੰਦੀ ਹੈ ਕਿ ਸਾਡੇ ਕੋਲ ਕੋਈ ਕਸਟਮਰ ਆਊਗਾ ਤੇ ਸਾਡੀ ਦੀਵਾਲੀ ਵਧੀਆ ਲੰਘੂਗੀ। ਤੇ ਮੈਂ ਸਾਰੇ ਆਪਣੇ ਵਪਾਰੀਆਂ ਨੂੰ ਗੁਜ਼ਾਰਿਸ਼ ਕਰਾਂਗਾ, ਜਿਹੜੇ ਸਾਡੇ ਛੋਟੇ ਵਪਾਰੀ ਨੇ, ਉਹਨਾਂ ਨਾਲ ਕੋਈ ਮੋਲ ਭਾਵ ਨਾ ਕੀਤਾ ਜਾਵੇ। ਜਿਸ ਤਰ੍ਹਾਂ ਕੋਈ ਦੀਵਾ ਵੇਚਣ ਵਾਲਾ ਹੈ, ਕੋਈ ਦੀਵਾਲੀ ਲਗਾਉਂਦਾ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜੇ ਆ ਫੜੀਆਂ ਵਗੈਰਾ ਲਗਾਉਂਦੇ ਨੇ, ਦੀਵਾਲੀ ਦਾ ਮੁਤੱਲਕ ਕੋਈ ਸਮਾਨ ਲਗਾਉਂਦੇ ਨੇ, ਉਹਨਾਂ ਨਾਲ ਕੋਈ ਮੋਲ ਭਾਵ ਨਾ ਕਰੋ। ਉਹ ਜਿੰਨੇ ਪੈਸੇ ਮੰਗਦੇ ਨੇ, ਉਹਨਾਂ ਨੂੰ ਦਿਓ। ਇਹੀ ਤੁਹਾਡੀ ਉਹਨਾਂ ਦੀ ਮਦਦ ਹੈ। ਤੇ ਇਹੋ ਹੀ ਆਪਾਂ ਕੋਈ ਨੀਡੀ ਪਰਸਨ ਨੇ ਜਿਹੜੇ, ਉਹ ਤੁਹਾਨੂੰ ਪਤਾ ਕਿ ਹਰ ਕੋਈ ਤੇ ਦੀਵਾਲੀ ਲਗਾਉਂਦਾ ਨਹੀਂ ਹੈ। ਦੀਵਾਲੀ ਤੇ ਉਹੀ ਲਗਾਉਂਦਾ ਜਿਹਨੂੰ ਨੀਡਸ ਹੁੰਦੀ ਹੈ, ਉਹਨੂੰ ਆਸ ਹੁੰਦੀ ਹੈ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਹਰ ਬਾਜ਼ਾਰ ਦੇ ਵਿੱਚ ਜਿਹੜੀ ਰਸ਼ ਪਿਆ ਦਾ, ਤੁਹਾਨੂੰ ਪਤਾ, ਉਹਦੇ ਵਿੱਚ ਸਾਰਾ ਫੜੀਆਂ ਫੁੜੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨਾਲ ਹੀ ਤੋਲ ਭਾਵ ਨਹੀਂ ਕਰਨਾ, ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ। ਇਹਦੇ ਨਾਲ ਹੀ ਮੈਂ ਸਾਰੇ ਆਪਣੇ ਵਪਾਰੀਆਂ ਨੂੰ ਗੁਜ਼ਾਰਿਸ਼ ਕਰਾਂਗਾ, ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਸਾਨੂੰ ਸਾਰੇ ਵਪਾਰੀਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਤੁਸੀਂ ਨੋ ਪ੍ਰੋਫਿਟ ਨੋ ਲੋਸ ਤੇ ਉਹ ਭਰਾਵਾਂ ਨੂੰ ਸਮਾਨ ਵੇਚੋ ਜਿਹੜੇ, ਜਿਸ ਤਰ੍ਹਾਂ ਤੁਹਾਨੂੰ ਪਤਾ ਫਲੱਡ ਆਇਆ ਦਾ ਅਜਨਾਲਾ, ਰਮਦਾਸ, ਇਹ ਸਾਰੇ ਇਲਾਕਿਆਂ ਦੇ ਵਿੱਚ ਜਿੰਨੇ ਵੀ ਮੇਰੇ ਵਪਾਰੀ ਭਰਾ ਨੇ, ਇਹ ਕੋਸ਼ਿਸ਼ ਕਰਨ ਕਿ ਆਪਾਂ ਜਿਹੜਾ ਸਮਾਨ ਹੈ ਕੋਈ ਜ਼ਿਆਦਾ ਮਾਰਜਨ ਤੇ ਨਹੀਂ ਵੇਚਣਾ, ਬਿਲਕੁਲ ਘੱਟ ਮਾਰਜਨ ਲੈ ਕੇ ਆਪਾਂ ਉਹੀ ਉਹ ਨੀਡੀ ਪਰਸਨ ਦੀ ਮਦਦ ਕਰਨੀ ਹੈ ਜਿਨ੍ਹਾਂ ਦੀ ਉਹਨੂੰ ਜ਼ਰੂਰਤ ਹੈ। ਮੇਰੀ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਜਿਹੜੇ ਗਰੀਬ ਪਰਿਵਾਰ ਨੇ, ਆਪਾਂ ਉਹਨਾਂ ਦੀ ਬਾਂਹ ਫੜੀਏ। ਜਿਹੜੇ ਅਫੋਰਡ ਨਹੀਂ ਕਰ ਸਕਦੇ, ਦੀਵਾਲੀ ਨਹੀਂ ਮਨਾ ਸਕਦੇ, ਆਪਾਂ ਉਹਨਾਂ ਨਾਲ ਇਹ ਸਾਂਝਾ ਤਿਉਹਾਰ ਤਦ ਹੀ ਮਨਾ ਸਕਦੇ ਹਾਂ ਜੇ ਆਪਾਂ ਉਹਨਾਂ ਦੀ ਬਾਂਹ ਫੜੀਏ। ਤੇ ਮੈਂ ਪਰਮਾਤਮਾ ਅੱਗੇ ਇਹੋ ਹੀ ਬੇਨਤੀ ਕਰਦਾ ਵਾਂ ਕਿ ਜਿਹੜੀ ਆਉਣ ਵਾਲੇ ਤਿਉਹਾਰ ਨੇ ਦੀਵਾਲੀ ਦਾ, ਇਹ ਸਾਰੇ ਮੇਰੇ ਭਰਾਵਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਮਨਾਉਣ ਉਹ ਤੇ ਪਰਮਾਤਮਾ ਦੀ ਉਹਨਾਂ ਉੱਤੇ ਭਰਪੂਰ, ਲਕਸ਼ਮੀ ਮਾਤਾ ਦੀ ਉਹਨਾਂ ਦੇ ਉੱਤੇ ਭਰਪੂਰ ਮਿਹਰ ਰਵੇ ਤਾਂ ਕਿ ਉਹ ਇਹ ਤਿਉਹਾਰ ਨੂੰ ਬੜੇ ਧੂਮਧਾਮ ਨਾਲ ਮਨਾ ਸਕਣ।
ਮੈਂ ਅਸ਼ਵਨੀ ਕੁਮਾਰ ਸ਼ਰਮਾ, ਇਲੇਕ੍ਟ੍ਰਿਕਲ ਟਰੇਡਰ ਐਸੋਸੀਏਸ਼ਨ ਅੰਮ੍ਰਿਤਸਰ ਦਾ ਜਨਰਲ ਸੈਕਟਰੀ ਹਾਂ ਔਰ ਮੈਂ ਆਪਣੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਔਰ ਦੇਸ਼ ਦੇ ਸਾਰੇ ਵਾਸੀਆਂ ਨੂੰ ਆਪਣੀ ਦੀਵਾਲੀ ਦੀ ਅਤੇ ਬੰਦੀ ਛੋੜ ਦਿਵਸ ਦੀ ਮੁਬਾਰਕਬਾਦ ਦਿੰਦਾ ਅਤੇ ਆਪਣੀ ਇਲੈਕਟ੍ਰੀਕਲ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਵੱਲੋਂ ਵੀ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਔਰ ਮੈਂ ਚਾਹੁੰਦਾ ਕਿ ਪਰਮਾਤਮਾ ਕਰੇ ਇਹ ਤਿਉਹਾਰ ਖੁਸ਼ੀਆਂ ਭਰਿਆ ਆਵੇ ਸਭ ਲਈ। ਔਰ ਬੱਚਿਆਂ ਨੂੰ ਵੀ ਖਾਸ ਕਰਕੇ ਇਹੀ ਔਰ ਪਰਿਵਾਰਾਂ ਨੂੰ ਵੀ ਇਹੀ ਕਹਿੰਦੇ ਹਾਂ, ਘਰ ਦੇ ਮੈਂਬਰਾਂ ਨੂੰ ਵੀ, ਕਿ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਰੱਖਿਆ ਜਾਵੇ ਤਾਂ ਜੋ ਪੋਲੂਸ਼ਨ ਤੋਂ ਬਚਿਆ ਜਾਵੇ। ਔਰ ਜਿਸ ਤਰ੍ਹਾਂ ਸਾਡੀ ਐਸੋਸੀਏਸ਼ਨ ਅੱਗੇ ਬੜਾ ਵੱਧ ਚੜ੍ਹ ਕੇ ਕੰਮ ਕਰ ਰਹੀ ਹੈ, ਜਿਸ ਤਰ੍ਹਾਂ ਕਿ ਹੁਣ ਸਾਡੇ ਬੜੀ ਆਪਦਾ ਆਈ ਸੀ ਪੰਜਾਬ ਦੇ ਉੱਤੇ ਹੜ੍ਹ ਪੀੜਤਾਂ ਵਾਸਤੇ, ਅਤੇ ਉੱਥੇ ਬਹੁਤ ਵੱਧ ਚੜ੍ਹ ਕੇ ਕੰਮ ਕੀਤਾ। ਔਰ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹੀ ਕਹਾਂਗਾ, ਆਪਣੇ ਪੰਜਾਬ ਵਾਸੀਆਂ ਨੂੰ, ਜਿਸ ਤਰ੍ਹਾਂ ਉਹਨਾਂ ਨੇ ਮਦਦ ਕੀਤੀ ਉਹਨਾਂ ਦੀ, ਪਰ ਹਜੇ ਵੀ ਬਹੁਤ ਪਰਿਵਾਰ ਐਸੇ ਨੇ ਜਿਹੜੇ ਕਿ ਅਜੇ ਪੂਰੇ ਸਟੈਂਡ ਨਹੀਂ ਕਰ ਸਕੇ। ਜੇਕਰ ਅਸੀਂ ਇਹਨਾਂ ਦੀ ਹੋਰ ਮਿਲ ਕੇ ਮਦਦ ਕਰੀਏ, ਇਹੀ ਸਾਡਾ ਦੀਵਾਲੀ ਦਾ ਤੋਹਫਾ ਹੋਏਗਾ ਉਹਨਾਂ ਨੂੰ ਔਰ ਉਹਨਾਂ ਨੂੰ ਪੁਨਰਵਾਸ ਕਰੇਗਾ, ਤਾਂ ਉਹ ਵੀ ਪਰਮਾਤਮਾ ਕਰਨ ਕਿ ਉਹ ਵੀ ਦੀਵਾਲੀ ਦੀਆਂ ਖੁਸ਼ੀਆਂ 'ਚ ਔਰ ਪਰਮਾਤਮਾ ਵਾਹਿਗੁਰੂ ਦੀਆਂ ਖੁਸ਼ੀਆਂ ਉਹਨਾਂ ਦੇ ਵੀ ਸਿਰ 'ਤੇ ਬਣੀਆਂ ਰਹਿਣ ਔਰ ਸਾਡੇ ਭੈਣ ਭਰਾ ਮਿਲ ਕੇ ਸਾਰੀਆਂ ਖੁਸ਼ੀਆਂ ਮਨਾਉਣ। ਇੱਕ ਵਾਰੀ ਮੈਂ ਫਿਰ ਆਪਣੇ ਇਲੈਕਟ੍ਰੀਕਲ ਟਰੇਡ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ, ਸਾਰੇ ਪਰਿਵਾਰਾਂ ਵੱਲੋਂ, ਆਪਣੇ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਬੰਦੀ ਛੋੜ ਦਿਵਸ ਦੀ ਔਰ ਦੀਵਾਲੀ ਦੀ ਲੱਖ ਲੱਖ ਵਧਾਈ ਦਿੰਦਾ।